ਹਰ ਪ੍ਰੇਮ ਟਿਲੋਂ ਨੂੰ ਲੈ ਕੇ ਜ਼ਿੰਮੇਵਾਰੀ ਚੱਕ ਰਹੇ ਆ ਅਸੀਂ ਚਲਾਈਆਂ ਨੇ ਉਹੜੀਆਂ ਦੇ ਘਰੇ ਪੰਜਾਬੀ 뮤직 ਇੰਡਸਟਰੀ ਦੇ ਵਿੱਚ ਹਰ ਰੋਜ਼ ਨਵੀਂ ਤੋਂ ਨਵੀਂ ਕਾਉਂਟਰਵਰਸੀ ਨਿਕਲ ਕੇ ਸਾਹਮਣੇ ਆਉਂਦੀ ਰਹਿੰਦੀ ਆ ਉੱਥੇ ਹੀ ਪ੍ਰੇਮ ਟਿਲੋਂ ਤੇ ਮਨਪ੍ਰੀਤ ਮੰਨੇ ਦੀ ਵੀ ਇੱਕ ਕਾਉਂਟਰਵਰਸੀ ਬਹੁਤ ਲੰਮਾ ਟਾਈਮ ਚੱਲੀ ਸੀ ਸੋ ਉੱਥੇ ਆਪਾਂ ਧੁੰਦਾ ਦੇ ਕਿ ਬੀਤੇ ਦਿਨ ਹੀ ਜੋ ਪ੍ਰੇਮ ਟਿਲੋ ਦੇ ਕੈਨੇਡਾ ਵਾਲੇ ਘਰ ਦੇ ਉੱਪਰ ਹਮਲਾ ਹੋਇਆ ਹੈਗਾ ਕਿਸੇ ਅਣਪਛਾਤੇ ਬੰਦਿਆਂ ਦੁਬਾਰਾ ਪ੍ਰੇਮ ਟਿਲੋ ਦੇ ਘਰ ਉੱਪਰ ਗੋਲੀਆਂ ਚਲਾਈਆਂ ਸੀ ਇਸ ਖਬਰ ਤੋਂ ਬਾਅਦ ਹੁਣ ਮਨਪ੍ਰੀਤ ਮੰਨੇ ਦੀ ਇੱਕ ਪਹਿਲੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਮਣਪ੍ਰੀਤ ਮੰਨਾ ਕਹਿੰਦਾ ਕਿ ਮੈਂ ਲੈਣਾ ਇਸ ਸਾਰੇ ਕਾਂਡ ਦੀ ਜ਼ਿੰਮੇਵਾਰੀ ਕਿ ਮੈਂ ਚਲਵਾਈਆਂ ਨੇ ਬਾਕੀ ਤੁਸੀਂ ਅੱਗੇ ਮਣਪ੍ਰੀਤ ਮੰਨੇ ਦੀ ਕਲਿੱਪ ਵੀ ਜ਼ਰੂਰ ਦੇਖੇ ਤੇ ਨਾਲ ਦੀ ਨਾਲ ਮਣਪ੍ਰੀਤ ਮੰਨੇ ਨੇ ਇੱਕ ਸਟੋਰੀ ਵੀ ਸ਼ੇਅਰ ਕੀਤੀ ਆ ਜਿਹਦੇ ਵਿੱਚ ਮਣਪ੍ਰੀਤ ਮੰਨਾ ਲਿਖਦਾ ਕਿ ਇਹਦੀ ਡੈਸ਼ ਮਾਰਾਂਗੇ ਇਹਦੇ ਗੋਲੀ ਨਹੀਂ ਮਾਰਨੀ ਸੋ ਇਹ ਸਾਰੀਆਂ ਸਟੋਰੀਆਂ ਤੋਂ ਬਾਅਦ ਤਾਂ ਇਹੀ ਲੱਗਦਾ ਕਿ ਮਣਪ੍ਰੀਤ ਮੰਨੇ ਨੇ ਹੀ ਸਾਰਾ ਕੁਝ ਕਰਵਾਇਆਗਾ ਪਰ ਉੱਥੇ ਹੀ ਲੋਕ ਕਮੈਂਟ ਬਾਕਸ ਦੇ ਵਿੱਚ ਤਾਂ ਇਹੀ ਕਹਿੰਦੇ ਪਏ ਨੇ ਕਿ ਕਿਉਂ ਪੰਗੇ ਲੈਣਾ ਫਾਲਤੂ ਦੇ ਤੇਰੀ ਤਾਂ ਕੁਝ ਨਹੀਂ ਹੋਣਾ ਨਾ ਤੇਰੀ ਇੰਨੀ ਚੜ੍ਹਾਈ ਆਗੀ ਨਾ ਕੋਈ ਤੇਰੇ ਪਿੱਛੇ ਖੜਦਾਗਾ ਬਾਕੀ ਤੁਸੀਂ ਅੱਗੇ ਹੋ ਮਨਪਿਤ ਮੰਨੇ ਦੀ ਕਲਿੱਪ ਵੀ ਜ਼ਰੂਰ ਦੇਖਿਓ ਜਿਸ ਦੇ ਵਿੱਚ ਉਸਨੇ ਸਾਰੀ ਜ਼ਿੰਮੇਵਾਰੀ ਚੱਕੀ ਆਗੀ ਬਾਕੀ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਲਗਾਤਾਰ ਚੈਨਲ ਤੇ ਬਣੇ ਰਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਰੱਬ ਰਾਖਾ ਪ੍ਰੇਮ ਟੱਲੋਂ ਫੁਲਾਣਾ ਢਿੰਡਾ ਅੜਦਾ ਬਥੇ ਸੁਆਦ ਲੈ ਰਿਹਾ ਮੇਰੇ ਭਾ ਦਾ ਨਾ ਨਹੀਂ ਲੈ ਸਕਦਾ ਜਿਹੜਾ ਠੋਕਿਆ ਆ ਕਗਲ ਨੂੰ ਰਿਲੈਕਸ ਕਰ ਦੋ ਖੜਾ ਕੇ ਛਾਤੀ ਤੁਨ ਨੂੰ ਇਹ ਮੇਰੇ ੜਕੇ ਆਗੇ